ਜਾਵੇ 2-2 ਫੁੱਟ ਘੱਟ ਹੁੰਦਾ ਟਰਹਾ
ਚੱਲ ਬਾਈ,
ਖਰਾਬ ਖਰਾਬ ਹੈ ਜੀ।
ਬੱਲੇ ਬੱਲੇ। ਲਓ ਜੀ ਬਾਈ, ਜੀਸੀਬੀ ਵਾਲਾ ਦੇ ਗਿਆ ਧੋਖਾ ਅੰਕਲ ਨੂੰ। ਸਵੇਰ ਦਾ ਜੱਗੇ ਨੇ ਲਾਇਆ ਪਿਆ ਲਾਰਾ। ਤੇ ਫਿਰ ਬੜੀਆਂ ਮਸ਼ੀਨਾਂ ਲਿਆਂਦੀਆਂ।
ਨਹੀਂ, ਮਸ਼ੀਨ ਨੂੰ ਇਹ ਕਹੀ ਗਿਆ, ਮੇਰਾ ਮਨ ਨਹੀਂ ਤਾਂ ਕਰਦਾ ਸਰਦਾਰ ਜੀ, ਦੁਬਾਰਾ ਲੱਖ ਰੁਪਈਆ ਲੱਗ ਗਿਆ।
ਹਾਂ ਹਾਂ
ਜੇ ਕਿਤੇ ਜਿੱਥੇ ਭਈਆ ਖੜਾ ਆਂਡਾ ਤਾਂ ਉਰੇ ਤੱਕ ਆ, ਮਸ਼ੀਨ ਕਿਆ ਕਰੂਗੀ?
ਬਹੁਤ ਬਹੁਤ ਦੂਰ ਸੇ ਆਓ, ਦੇਖ ਲਓ।
ਨਹੀਂ ਉਹ ਨਹੀਂ, ਉਰੇ ਸੇ ਘੇਰਾ, ਜੇ ਮਸ਼ੀਨ ਨੇ ਉਰੇ ਪੈ ਧਰ ਕੇ ਡਰਾਈਵਰ ਨੇ ਤਾਂ ਕੂਹ ਕਰ ਦੇਣਾ
ਬਾਹਰ ਗਿਆ।
ਹਾਂ, ਨਹੀਂ ਹੈ ਰਿਸਕੀ ਕੰਮ ਤਾਂ ਉਹ।
ਗਿਆ। ਰਿਸਕ ਬਹੁਤ ਆ।
ਜੱਗੇ ਨੂੰ ਆਇਆ ਤਾਂ ਵੀ ਚੱਲ 5 ਮਿੰਟ ਚ ਨਵੇੜਾ ਹੈਗਾ।
ਲੈ ਦੇਖ, ਗੱਲ ਕੁਛ ਨਹੀਂ, ਜੇ ਹੁਣ ਇਹ 400 ਰੁਪਏ ਟਰਾਲੀ ਕਰੀ ਇਹਨਾਂ ਨਾਲ, ਜੇ ਸਾਲੀਆਂ 8 ਟਰਾਲੀਆਂ ਪਾਤੀਆਂ, 3200 ਹੋਇਆ, ਮਸ਼ੀਨ ਵਾਲੇ ਨੇ 2000 ਲੈਣਾ ਤਾਂ 2000 2200 ਰੁਪਏ ਪਿੱਛੇ ਸਰਦਾਰ ਜੀ ਲੱਖ ਰੁਪਈਆ ਗਾਲ ਦੇਣਾ ਮੈਂ ਨਾ
ਅੱਛਾ, ਨਾ ਇਹ ਇੱਕ ਨੰਬਰ ਕੰਮ ਹੈ
ਗਾਲ ਦੇਣਾ ਤਾਂ ਫਿਰ ਜ਼ਿੰਦਗੀ ਭਰ ਦਾ ਚੀਜ਼ ਹੈ ਜੀ।
ਰਖਾਉਂਦਾ। ਉਹੀ ਤਾਂ ਗੱਲ ਹੈ ਯਾਰ।
ਭਾਈ। ਸਰਦਾਰ ਨਾਲ ਲੱਗਦਾ ਬਾ ਠੀਕ ਹੈ। ਅੰਕਲ ਕੰਮ ਕਰਾਉਂਦਾ ਨਾਲ।
ਨਾ ਬੰਦੇ ਬਹੁਤ ਕੰਮ ਦੇ ਯਾਰ, ਯਾਰ ਘਰ ਦੇ ਬੰਦੇ ਮਨ ਉਦੋਂ ਮੈਂ ਤਾਂ ਮੱਕੀ ਨੂੰ ਤੇ ਆਹ ਜੇ ਜੱਗਾ ਸਵੇਰ ਦਾ ਕੱਲ ਇਹਨਾਂ ਨੂੰ ਕਹਿੰਦੇ ਵੀ ਆਹ ਲਾਉਣੀ ਆ, ਅੱਜ ਇਹਨਾਂ ਨੇ ਚਲੇ ਜਾਣਾ ਤਾਂ ਸਾਰਾ ਕੰਮ ਖਤਮ ਕਰਕੇ।
ਹਾਂ ਹਾਂ, ਬਾ ਠੀਕ। ਲੇਟ ਆਏ ਅੱਜ,
ਹੈਂ, ਹੁਣ ਆਏ ਆ ਵਿਚਾਰੇ 4 ਵਜੇ।
ਸਵੇਰੇ ਕਿਹਾ ਨਹੀਂ ਨਾ ਜੀ।
ਟੋਕਰੀ ਲੋਡ ਨਹੀਂ ਆਈ ਬਾਈ?
ਹਾਂਜੀ, ਹੈਗਾ ਇਹਨੇ ਉਹ ਬਿੰਠਾ ਬਣਾਨੇ ਨੂੰ ਤਾਂ ਬਿੰਠਾ ਬਣਿਆ ਨਹੀਂ ਹੋਇਆ ਜੀ।
ਨਾ ਨਾ, ਟੋਕਰੀਆਂ ਲੋਡ ਨਹੀਂ ਹੈਗੀਆਂ
ਹਾਂ, तो कुछ तो बहुत लोट होता है।
ਹਾਂ ਜੀ, ਲੋਡ ਹੈਗਾ ਜੀ।
ਆਪ।
ਟੋਕਰੀ ਆ ਗਏ 12 ਬੰਦੇ ਹੋ ਜਾਣਾ, ਇਹਨਾਂ ਨੇ ਕਿੱਥੇ ਛੱਡਣਾ ਹੈ?
ਦੇਖੋ ਨੇ ਤੇ ਲੱਭਣਾ ਕੁਛ ਨਹੀਂ ਟੁਕੜੀ ਟਾਕੜੀ।
ਹੋਰ ਕੁੜੀ ਚੋਦੀ ਪਾਉਣੀ ਕਿੰਨੀ ਕਾ, ਆਹੀ ਕਰਨਾ ਕੰਮ, ਆਹ ਢਕਣਾ।
ਨਾ ਨਾ, ਠੀਕ ਹੈ, ਪੱਧਰਾ ਹੋ ਗਿਆ ਇਹੀ ਬਾਈ। ਮਾੜਾ ਜਿਹਾ ਪੱਧਰਾ ਕਰਕੇ ਉਹਨੇ ਕਿਆ ਛੱਡਣਾ ਅੰਕਲ?
ਉਹ ਡੰਗਰਾਂ ਦਾ ਤਾਂ ਅੰਦਰ ਦਿਖਾ ਝਾਤੀ ਮਾਰ ਕੇ ਕਿਆ ਹੋਇਆ ਪਿਆ।
ਕਿਆ ਹੋ ਗਿਆ
ਦੇਖ ਤਾਂ ਪੈਲ ਪਈ ਪਈ ਆ ਡੰਗਰਾਂ ਦੀ।
ਫੇਰ ਉਰੇ ਗਰਮੀ ਕਰਕੇ?
ਹਾਂ, ਸਮਾਂ ਤੇ ਹੈਗਾ ਵੱਜ ਕੇ ਬਾਹਰ ਕੱਢ ਦੇਣੇ।
ਅੰਦਰ ਬਾਈ ਹੈ ਗਰਮੀ ਆ, ਦੇਖੋ ਡੰਗਰਾਂ ਨੂੰ ਅੰਕਲ
ਹਵਾ ਲੱਗੂ 24 ਘੰਟੇ ਅੰਦਰ ਆਇਆ।
24 ਘੰਟੇ ਅੰਦਰ ਹੈ ਤੇ ਬਾਹਰ ਕੱਢਣੇ ਆ।
ਹਾਂ, ਗੜਬੜ। ਹਾਂ,
ਅੰਕਲ ਯਾਰ ਬੰਦੇ ਕਹਿੰਦੇ ਠੰਡਾ ਪਾਣੀ ਨੰਦਾ ਹੈਗਾ।
ਨਾ ਨਾ ਦੰਨੇ ਆ।
ਹਾਂ,
रात भी में बांध दिया चौके, हवा लगेगा।
ਊਂਟ ਤੇ ਜਿੱਕਣ ਕੱਢਤੇ ਬੈਠੇ ਰਹਿਣਗੇ ਸਾਰੀ ਰਾਤ, ਸੁਬਾਹ ਹੀ ਅੰਦਰ ਕਰਤੇ।
ਉਹ ਬਾਬੇ ਨਹਾ ਕੇ ਆਇਆ ਕਿ ਗਿੱਲਾ ਹੋ ਗਿਆ?
नहीं नहीं, काम किया ना पानी।
ਕਹਿ
ਇਹ ਕੰਮ 'ਚ ਗਿੱਲਾ ਹੋ ਗਿਆ।
ਕੰਮ ਚ ਬੈਠ।
हाँ।
ਪਾਣੀ ਬਹੁਤ ਛੱਡਦਾ ਅੰਕਲ ਇਹ।
ਹੈਂ, ਇਹ ਜਿਹੜੇ ਆਹ ਤਿੰਨ ਆਹ ਪਾਰਟੀ ਉਰਲੀ, ਇਹ ਤਾਂ ਤੈ ਤੋੜ ਕੰਮ ਕਰਦੀ ਆ।
ਹਾਂ,
हाँ,
ਉਹ ਜਿੰਨੇ ਤਕੜੇ ਆ ਉੱਥੇ ਦੇ ਪਾਉਨੇ ਆ ਬੋਰੀ ਉਰੀ ਸਿੱਟ
ਤਕੜੇ ਬੰਦੇ ਕੰਮ ਘੱਟ ਕਰਦੇ ਆ।
ਤਕੜੇ ਘੱਟ ਐ ਤਾਂ ਨਾ ਵਿਚਾਰੇ। ਦੇਖ ਲੈ ਤੂੰ ਥੱਲੇ ਦੇ ਸੰਭਰ ਸੰਭਰ ਕੇ ਦੇਖੀ, ਚੱਕ ਕੇ ਲਿਆਉਣਾ ਇਹਨਾਂ ਨੇ, ਖੋਚੇ ਤੇ ਸਿੱਟਣਾ ਇਹਨਾਂ ਨੇ, ਬਸ ਉਰੇ ਤੇ ਲੱਦਣਾ, ਉਰੀ ਸਿੱਟ ਦੇਣਾ।
ਅੱਛਾ, ਫਰਕ ਤਾਂ ਹੈਗਾ।
सीधा करा है
ਚੱਲ ਚੱਲ, ਦਬਣਾ ਨਹੀਂ ਹੈਗਾ,
ਲਿਆ ਬਈ ਉਰੇ ਨੂੰ, ਉਰੇ ਲਿਆ, ਮੈਂ ਪੂਰਾ ਕਰੀ ਜਾਵਾਂ ਪੱਧਰ ਤੇ ਬਸ। ਬਾ ਇੰਨਾ ਨਾ ਪਾਉਣਾ। ਹਾਂ,
ਡੰਗਰ ਵਾਸਤੇ ਤੁਹਾਡਾ ਲੋਡ ਹੋ ਜਾਣਾ ਜੀ।
ਡਾਊਨ ਗਡਾਊਨ ਬਣ ਜਾਣਾ ਬਸ।
ਹੋ ਜਾਏਗਾ ਲੋਟ।
ਡੰਗਰਾਂ ਦਾ ਹੀ ਕਰਨਾ ਹੀਲਾ, ਡੰਗਰਾਂ ਦਾ ਹੀ ਕਰਨਾ। ਨਾਲੇ ਜਿਹੜੀ ਜਗ੍ਹਾ ਖੋਲੀ ਬੰਨਣੀ ਆ, ਮਹੀਨਾ 2 ਮਹੀਨੇ ਖੜ ਕੇ ਤੋ ਹੋ ਜੂਗੀ ਜਗ੍ਹਾ।
ਨਾ ਨਾ, ਠੀਕ ਹੈ।
थोड़ा सा
ਹੈ ਭਈਆ, ਜੇ ਡੰਗਰ ਬੰਨ ਦੇਣਾ ਨਾ, ਜਗ੍ਹਾ ਤੋ ਹੋ ਜਾਏਗਾ, ਫਿਰ ਜਿਹੜਾ ਖੋਲੀ ਬੰਨੇਗਾ ਲਾਗ ਫਿਰ ਸੈੱਟ ਹੋ ਜਾਏਗਾ।
हाँ, सेट हो जाएगा। हाँ सर,
ਹਾਂ, ਡੰਗਰ ਮੌਜਾਂ ਕਰਨਗੇ, ਸਿਆਲ 'ਚ ਵੀ ਧੁੱਪਾਂ ਖੜੇ ਰਹਿਣਾ।
मर्जी मर्जी, खुला थान में रहेगा।
ਹਾਂ, ਖੁੱਲਿਆ ਥਾਂ ਤੇ।
ਲਓ ਜੀ ਬਾਈ, ਟਰਾਲੀ ਆ ਗਈ।
ਦੇਖੋ ਦੇਨੇ तो ਕਹੇਗਾ ਛੋਟਾ ਟਰੈਕਟਰ ਹੈ ਜੀ।
ਬਸ ਜਾਵੇ ਦੋ ਦੋ ਫੁੱਟ ਪੱਟ ਹੁੰਦਾ ਡਰਹਾ
ਚੱਲ ਬਾਈ।
खराब है, खराब है जी।
ਬੱਲੇ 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 ਬੱਲੇ, ਬੰਦੇ 'ਤੇ ਬੰਦਾ ਚੜ ਗਿਆ ਹੁਣ ਤਾਂ, ਇੱਕ ਦੂਜੇ ਕੋਲ ਲੋ ਜਾ।
ਆ ਸ਼ਾਬਾਸ਼ ਮਾਲ, ਓ ਵਾਹ ਬਈ ਪਹਿਲਵਾਨ ਵਾਹ।
1, 2, 3, 4, 5, 6, 7, 8, 9, 10, 11, 12 ਬੰਦੇ ਬਾਈ,
ਕੋਈ ਤਾਂ ਗਈ ਮਿੱਟੀ।
ਦਰਜਨ
ਦਰਜਨ ਹੋ ਗਈ ਪੂਰੀ।
ਇਹ ਤਾਂ ਕੱਢ
ਕਿੰਨੇ ਟਾਈਮ ਚ ਖਾ ਜੂਗੇ? 2 ਘੰਟੇ।
ਦੇਖ, ਇੱਕ ਹੋਰ ਦੇਖਨੇ ਬਾਜੇ ਭਈਏ ਪੈਨੇ। ਉਹ ਸਰਦਾਰ ਜੀ, ਛੋੜ ਕੇ ਆ, ਛੋੜ ਕੇ ਆ। ਉਹ ਵਿਚਾਰੇ ਆਪੇ ਚਲੇ ਜਾਂਦੇ, ਆਪੇ ਚਲੇ ਜਾਂਦੇ ਆ ਵਿਚਾਰੇ ਤੁਰ ਕੇ। ਨਹੀਂ ਪਾਰਟੀ ਖਾਊਗਾ ਰਹੇ
ਵਾਹ ਵਾਹ ਜੀ ਵਾਹ, ਇਹ ਤਾਂ ਗੱਲ ਠੀਕ ਹੈ ਫਿਰ।
ਬਾਂਹ ਫੜਾ ਕੇ ਜਾਂਦਾ ਜੀ, ਮੈਂ ਭੁੱਲ ਜਾਂਦਾ, ਲੰਘਦਾ ਤਾਂ ਹੈਗਾ ਉਹਦੇ ਨੂੰ ਅੱਗੇ ਫੜਾ ਕੇ ਜਾਂਦਾ।
ਆਤਾ ਆਪਣੇ ਮਿੱਟੀ ਇਹਨਾਂ ਨੇ।
ਮਸ਼ੀਨ ਵਾਲਾ ਕੰਮ ਨਹੀਂ ਤਾਂ ਲੋਟ ਆਉਣਾ।
ਬਾਨ ਬਾਨ ਪਕੜੇ ਵੀਰੇ।
ਹਾਂ, ਉਹਨੇ ਕੋਈ ਤੋੜ ਭੰਨ ਕਰ ਜਾਣੀ ਤੀ।
ਉਹ ਬਾਬਾ ਹੋਇਆ ਉਹ ਐਡੜੇ ਤਾਂ ਪਲੰਜੜ ਜਾਂ ਇੱਕ ਵੱਜਦਾ ਬਸ।
ਉਹਨੇ ਤਾਂ ਆਪਣਾ ਟਾਈਮ ਦੇਖਣਾ ਤਾਂ ਵੀ ਬਸ 12ਵਾਂ ਚੱਲੇ ਨਾ ਚੱਲੇ।
ਆ ਦੇਖੋ ਲੱਭੜ ਖੜਾ ਉਰੇ, ਕਿੰਨਾ ਰਿਸਕੀ ਕੰਮ ਆ।
ਮਸੀ ਥੋੜਾ ਗੋਬਰ ਗੈਸ ਚੱਲਦਾ ਹੋਇਆ, ਮਸ਼ੀਨ ਲੱਭਦਾ ਫਿਰਦਾ ਸਵੇਰ ਦਾ। ਆਹ ਮਸ਼ੀਨਾਂ ਮਾੜੀਆਂ ਦੀਆਂ ਕਿ ਪਤਾ ਨਹੀਂ ਤਾਂ
ਇਹ ਮਸ਼ੀਨਾਂ।
ਜੇ ਕਿ ਹੈ ਤਾਂ ਇਹ 'ਚ ਰਿਸਕ ਨਹੀਂ ਹੈਗਾ।
ਹਾਂ।
ਮਸ਼ੀਨ ਦਾ ਭਰੋਸਾ ਤਾਂ ਕੁਝ ਨਹੀਂ ਹੈਗਾ, ਵਜਨ ਦੇ ਹਿਸਾਬ ਨਾਲ ਫੁੱਟ ਵੀ ਸਕਦਾ, ਲੀਕ ਹੋ ਗਿਆ ਖਤਮ ਹੈ ਕੰਮ।
ਆਓ ਟੈਟੇ ਪਰ
ਅੰਕਲ ਜਦ ਉੱਪਰ ਤੇ ਉਹ ਐਂ ਕੱਢਦੇ ਆ, ਕੋ ਹਿਸਾਬ ਆ ਵਜਨ ਦਾ।
ਯਾਰ ਅੰਕਲ ਮੂਹਰੇ ਮਿੱਟੀ ਪਾਈ ਹੁੰਦੀ ਨਾ, ਭਾਰਾ ਹੋ ਜਾਂਦਾ, ਟਾਇਰਾਂ 'ਤੇ ਵਜਨ ਹੁੰਦਾ, ਟਾਇਰੇ ਤੋੜ ਦਿੰਦੇ ਕਈ ਵਾਰ।
ਬਹੁਤਾ ਉਹ ਕੰਮ ਹੁੰਦਾ।
ਲੈ
ਮਸੀਂ ਸੂਤ ਆਇਆ ਕੰਮ।
ਮੈਂ ਕਹਿੰਦਾ 5 ਕਿਲੋ ਚੌਲ 10 ਮਿੰਟ ਚ ਖਾ ਜਾਂਦੇ ਹੋਣੇ ਆ, ਜਿਹੜੇ ਹਿਸਾਬ ਨਾਲ ਲੇਬਰ ਜਗੇ ਆ ਕਿ ਨਹੀਂ।
ਮਿਹਨਤੀ ਬਹੁਤ ਆ, ਮਿਹਨਤੀ। ਤੂੰ ਐਂ ਦੇਖ ਲੈ ਵੀ ਅਸੀਂ ਐਂ ਕਹਿਣਾ ਨਾ ਵੀ ਹੋਰ ਨਾ ਪਾਇਓ ਮਿੱਟੀ ਹੁਣ ਘੰਟੇ ਥਈਓ।
ਹਾਂ
ਹਾਂ, ਇਹਨਾਂ ਨੇ ਚਾਰੇ ਪੰਜੇ ਟਰਾਲੇ ਉਰੇ ਮਾਰਨੇ ਆ। ਥੋੜੇ ਜਿਹੇ ਪੈਸੇ ਜ਼ਿਆਦਾ ਕਰ ਦੇ।
ਹਾਂ, ਪੈਸੇ ਜੇ ਘੱਟ ਚਾਹੀਦੇ।
ਪੈਸੇ ਜ਼ਿਆਦਾ ਕਹਿੰਦੇ।
ऐसा कहाँ ज्यादा कह गया, बेले करके तेनू कट के गया, नहीं तो 1000 रुपए देना फिर भी नहीं ज्यादा काम।
ਕਿਹੜਾ ਵਿਹਲੇ ਕਰਕੇ ਘੱਟ ਕਰਨਾ ਪੈ ਗਿਆ।
ਆਦਮੀ ਆ ਪੰਡਤ।
ਗਰੀਬ ਆਦਮੀ ਪੰਡਤ, ਘੱਟ ਚਾਹੀਦਾ।
ਹਾਂ,
ਆ ਜਾ ਢੇਰੀ ਜਿਹਾ ਢਾਲਾ ਮੋਟਾ ਮੋਟਾ ਤੇ ਮੈਂ ਸੁਹਾਗਾ ਪਾ ਕੇ ਤੇਰੇ ਕੋਲ ਨੂੰ ਕਰ ਦੇਣੀ ਉਰੇ ਨੂੰ,
ਉਹ ਖੜ ਜਾ ਸੁਆਗੇ, ਇਹਨਾਂ ਨੇ ਤਾਂ ਛੱਡਣਾ ਹੀ ਨਹੀਂ, ਖੜ ਜਾ ਜੇ ਤੂੰ।
ਨਾਲੇ ਬਰੀਕ ਜਿਹਾ ਹੋ ਜਾਊਗਾ, ਨਾਲੇ ਕੋਲ ਨੂੰ ਆ ਜਾਊਗਾ। ਹਾਂ, ਮੋਟਾ ਮੋਟਾ ਢੇਰੀ ਢਾਲਾ, ਡੂੰਘਾ ਨਾ ਪਾ।
हाँ जी, गड्डी गड्डी चरण वाले।
ਹਾਂ, ਉਰੇ ਉਰੇ ਲਿਆ ਦੇਣਾ ਬਸ ਤੇਰੇ ਕੋਲ, ਨਾਲੇ ਬਰੀਕ ਹੋ ਜਾਣਾ ਇਹਨੇ, ਕਹੀ ਚ ਭਰਨਾ ਸੌਖਾ, ਸੁਹਾਗੇ ਨੇ ਐਨ ਭੰਨ ਦੇਣੀ ਇਹ।
ਲਓ ਜੀ ਬਾਈ, ਮਿੱਟੀ ਦਾ ਗੇੜਾ ਲੈਣ ਚੱਲੇ ਆ
ਤੇ ਭੁੱਬਲ ਦੇਖੋ ਕਿਹੜੇ ਹਿਸਾਬ ਨਾਲ ਆ ਪਹੀ ਪਰ
ਬਾਈ, ਤਾਂ ਕਰਕੇ ਪਾਣੀ ਛਿੜਕਣਾ ਪੈਂਦਾ ਉਦੋਂ, ਤਾਂ ਕਰਕੇ ਪਾਣੀ ਛਿੜਕਿਆ ਤਾਂ ਆਹ ਦੇਖ ਲਓ, ਫਿਰ ਪਿੱਛੇ ਕੁਛ ਨਹੀਂ ਆ ਹੁੰਦਾ।
ਤੇਰੀ ਭੁੱਬਲੇ ਬਣਦੀ ਆ।
ਲਓ ਜੀ ਬਾਈ, ਇੱਧਰ ਸਾਡੇ ਘਰ ਆਇਆ ਭੂਰੀ ਬਾਈ। ਹਾਂ ਬਾਈ, ਭੂਰੀ ਬਾਈ ਨੂੰ ਸੱਦਾ ਤਾਂ ਦਿੱਤਾ, ਇਹ ਪਨੀਰੀ ਇਹਦੀ ਵੀ ਹੁੰਦੀ ਜੰਮੀ ਜੰਮੀ, ਮੇਰੀ ਵੀ ਹੁੰਦੀ ਹੈਗੀ।
ਸਤਿ ਸ੍ਰੀ ਅਕਾਲ ਜੀ।
ਮੈਂ ਕਿਹਾ ਦੋਹੇ ਜਾਣੇ ਇਕੱਠੇ ਹੋ ਜੂਗੇ ਕਿ ਨਹੀਂ।
ਹੋ ਜੂਗੇ।
ਪੂਰੀ ਸਾਡੇ ਮੁੰਡੇ ਨੂੰ ਦੇਖ ਕੇ ਹੱਸੀ ਜਾਂਦਾ, ਕਹਿੰਦਾ ਗੋਲ ਜਿਹਾ ਕਰਤਾ।
ਸੱਚੀ ਗੱਲ ਆ, ਦੇਖ ਲੈ ਬਰਗਰ ਬਣਾ।
ਕਿਆ ਹੋ ਗਿਆ ਉਹ?
ਪੰਮੂ, ਕਿਆ ਹੋ ਗਿਆ? ਸਤਿ ਸ੍ਰੀ ਅਕਾਲ ਬੁਲਾਓ। ਹੱਸਦਾ ਕਾਹਤੇ ਪੁੱਛੀ ਕੇ? ਕੀ ਹੋ ਗਿਆ? ਕੀ ਹੋ ਗਿਆ?
ਕੁਝ ਨਹੀਂ ਹੋਇਆ।
ਪੂਰੀ ਕੁੱਕੜੀ ਖਾਦਾ ਇਹ ਮੁੰਡਾ।
ਕੁੱਕੜੀਆਂ ਨੇ ਵਿਚਾਰੇ ਨੂੰ ਤਿੰਨ ਖਿਲਾਤੇ ਤੁਸੀਂ।
ਮੋਟਰ ਵਾਲ।
ਹੁਣ ਰੋਟੀ ਨਹੀਂ ਖਾਣੀ ਜਾਂ ਹੁਣ ਕਿ ਖਾਣੀ ਆ?
ਖਾਣੀ ਹੈ?
ਖਾਣੀ ਆ, ਅੱਛਾ ਖਾਣੀ ਆ।
ਖਾਣੀ ਆ। ਤੇ ਬਾਈ ਪਨੀਰੀ ਭਿਓ ਕੇ ਅੱਜ ਕੱਢੀ ਹੈ ਘੱਟੋ ਘੱਟ 14-15 ਘੰਟੇ ਬਾ ਪੂਰੀ।
ਮੈਂ ਤੁਹਾਨੂੰ ਦੱਸਦਾ, ਜੇ ਆਪਾਂ ਛਾਵਾਂ 'ਚ ਰੱਖ ਦਈਏ ਨਾ ਆਪਣੇ, ਛਾਵਾਂ 'ਚ ਸਾਲੀ ਗਰਮੈਸ਼ ਨਹੀਂ ਬਣਦੀ ਉਹਦੇ ਵਿੱਚ।
ਤੇ ਅੱਜ ਬਾਈ ਹੇਠਾਂ ਪੱਲੀ ਨਹੀਂ ਵਿਛਾਈ, ਕਹਿਣ ਦਾ ਭਾਵ ਚਾਦਰ ਜੀ ਵਿਛਾ ਕੇ ਉੱਪਰ ਪਾ ਕੇ ਉਹ ਸਾਹਮਣੇ ਪੂਰੀ ਨੇ ਧੁੱਪਾਂ 'ਚ ਰਖਾਤੀ ਬਾਈ। ਕਹਿੰਦਾ ਭਾਈ ਇਹਦੇ ਘੰਟੇ ਕੁ ਬਾਅਦ ਪਾਣੀ ਦੀ ਬਾਲਟੀ ਮਾਰਤੀ।
ਪਾਣੀ ਬਾਅਦ ਥੋੜੀ ਥੋੜੀ ਛਿੜਕਦਾ, ਥੋੜਾ ਥੋੜਾ ਛਿੜਕਦਾ, ਕੱਪੜਾ ਨਾ ਚੱਕੀ ਬਸ, ਕੱਪੜਾ ਨਹੀਂ ਚੱਕਣਾ, ਦੇਖਣਾ ਨਹੀਂ ਹੈਗਾ।
ਹਾਂ, ਕੱਪੜਾ ਨਹੀਂ ਚੱਕਣਾ ਹੈ, ਕੱਪੜਾ ਜਾ ਕੇ ਦੇਖਣਾ ਨਹੀਂ ਹੈਗਾ।
ਪਰਸੋਂ ਤੱਕ ਦੇਖੀ ਜਾਵੇ।
ਫੇਰ ਹੋ ਜਾਊਗਾ ਕੰਮ ਜਾ।
ਹਾਂ, ਪਰਸੋਂ ਤੱਕ ਤਾਂ ਹੋ ਜਾਣਾ ਗਾ।
ਆ ਜਾ ਫਿਰ ਇੱਧਰ ਨੂੰ ਹੁਣ ਧੁੱਪਾਂ ਤੇ। ਤੇ ਬਾਈ ਜਿਹੜੀ ਤਾਂ ਲਿਆਂਦੀ ਰਹੀ ਕ੍ਰਿਸ਼ੀ ਵਿਗਿਆਨ ਕੇਂਦਰ ਮਾ ਤੇ ਉਹ ਨਹੀਂ ਹੈਗੀ ਜੰਮੀ, ਇਹ ਫਿਰ ਬੀਜ ਲਿਆਂਦਾ ਹੋਰ ਜਗ੍ਹਾ ਤੇ 15 ਕਿਲੋ ਬੀਜ।
ਹੈ ਇਹਦੇ ਵਿੱਚ ਤਾਂ ਵੀ ਸਾਰੀਆਂ ਸੁਸਰੀਆਂ ਨਿਕਲੀਆਂ।
ਤੇ ਹੁਣ ਕਿਆ ਕਰੀਏ ਯਾਰ ਪੂਰੀ, ਹੁਣ ਬੀਜ ਤਾਂ ਕਿਹੜੇ ਹਰਿਆਣੇ ਦਾ ਕਹਿੰਦੇ ਆ।
ਹਰਿਆਣੇ ਵਾਲੀ, ਕਰਨਾਲ ਵਾਲੀ 26।
ਤੇ ਉਹ ਦੱਸ ਤੈਂ ਕਿਹੜੀ ਬੀਜੀ ਫਿਰ ਹੁਣ?
ਮੈਂ ਵੀ 26 ਹੁਣ ਬੀਜੀ ਆ।
ਕਿੱਥੇ ਲਿਆ?
ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਚ ਲਿਆ ਤਾ।
ਲੈ ਯਾਰ, ਤੂੰ ਉੱਥੇ ਕਾਹਤੇ ਲਿਆਇਆ?
ਲੈ ਤੂੰ ਤੇਰੇ ਨਹੀਂ ਜੰਮਿਆ, ਮੈਂ ਬੀਜ ਕੇ ਦੇਖਦਾ।
ਜੇ ਬਾਈ ਪੂਰੀ ਦੇ ਵੀ ਨਹੀਂ ਜੰਮਿਆ ਫਿਰ ਅਸੀਂ ਕਹਿਣ ਜੋਗੇ ਹੈਗੇ ਨਾ।
ਕਹਿਣੇ ਜੋਗੇ ਹੈਗੇ ਫਿਰ ਅਸੀਂ।
ਹਾਂ, ਬਾਕੀ ਦੇਖਦੇ ਬਾਈ। ਪੂਰੀ ਤੈਂ ਹੁਣ ਕਾ ਦੱਬਣੀ ਆ?
ਮੈਂ ਬਾਹਰ ਕੱਢਦਾ ਨਹੀਂ ਜਾ ਕੇ, ਤਿੰਨ ਚਾਰ ਚਾਰ ਕੁ ਵਜੇ ਕੱਢੂੰਗਾ, 4-5 ਵਜੇ।
ਤੂੜੀ ਰੱਖਣੀ ਆ?
ਨਾ ਨਾ, ਮੈਂ ਤਾਂ ਸਿੱਧੀ ਆਈ ਧੁੱਪਾਂ 'ਚ ਕੰਧ ਦੇ ਨਾਲ ਰੱਖਣੀ, ਉੱਪਰ ਬੋਰੀਆਂ ਛੱਡ ਦਿੰਦੇ ਦੋ।
ਲੈ ਸੁੰਡੀ ਪੈਣ ਦਾ ਤੇਰੇ ਕਾਰਨ ਕਿਆ? ਤਾਂ ਹੀ ਤਾਂ ਨਹੀਂ ਵੀ ਬਾਈ ਸੁੰਡੀ।
ਪਤਾ ਨਹੀਂ ਸਾਰੀ ਸੁੰਡੀ ਨਹੀਂ
ਮੈਂ ਇਹਨੂੰ ਤਾਂ ਦੱਸਿਆ, ਇਹ ਐਂ ਟੀਸੀ ਲਾ ਦਿੰਦਾ ਏ। ਜੇ ਕੁੱਪ ਬੰਨਿਆ ਹੁੰਦਾ ਨਾ, ਇਹ ਟੀਸੀ ਲਾ ਕੇ,
ਨਹੀਂ। ਅੱਜ ਤੇ ਦੇਖ ਲੈ ਕਿੰਨੇ ਸਾਲ ਹੋ ਗਏ, ਕਦੇ ਸੁੰਡੀ ਨਹੀਂ ਪਈ ਹੈਗੀ।
ਹਾਂ ਨਹੀਂ ਐ ਟੀਸੀ ਲਾ ਕੇ ਰੱਖਦਾ ਹੁੰਦਾ।
ਹੁਣ ਸਾਲੀ ਦੋ ਬੀਜਾਂ ਦੀ ਸੁੰਡੀ। ਮੈਂ ਆਇਆ, ਮੈਂ ਕਰਾ ਕੇ ਆਇਆ ਕੰਧ ਦੇ ਨਾਲ ਐ ਟੇਪਰ ਕਰਕੇ ਉੱਪਰ ਐ ਬੋਰੀ ਵਿਛਾ ਕੇ ਘਰ ਰੱਖਦਾ।
ਅੱਜ ਬਹੁਤੇ ਉਹ ਨਹੀਂ ਕਰਦਾ ਪਤਲੀ ਟਾਈਮ।
ਨਾ ਪਤਾ ਨਹੀਂ ਹੈਗਾ।
ਪਤਾ ਨਹੀਂ ਬਾਈ ਪੂਰੀ ਦੇ ਸੁੰਡੀ ਪੈ ਜਾਂਦੀ। ਤੁਸੀਂ ਹੁਣ ਦੱਸਿਓ ਵੀ ਐਂ ਟੀਸੀ ਲਾ ਕੇ ਇੱਕ ਜਗ੍ਹਾ ਗੱਠ ਜੀ ਬਣਾ ਕੇ ਰੱਖ ਦਿੰਦਾ ਏ। ਫੋਲਦਾ ਕਿੰਨੇ ਦਿਨ ਬਾਅਦ?
ਫੋਲਦਾ ਤਾਂ ਵੀ ਉਦਣੇ ਫੋਲਣੀ ਬਸ ਜਿੱਦਣ ਆਪਾਂ ਨੇ ਬੀਜਣੀ।
ਨਾ ਨਾ, ਜਿੱਦਣ ਕੱਢਣੀ ਦੂਏ ਦਿਨ ਦੇਖਦਾ ਕਿ ਤੀਏ ਦਿਨ?
ਤੀਏ ਦਿਨ।
ਤੀਏ ਦਿਨ ਦੇਖਦਾ ਬਾਈ, ਉਹੀ ਚੱਕਰ ਆ ਪੂਰੀ। ਪਾਣੀ ਉੱਪਰ ਤੇ ਡੋਲੀ ਜਾਂਦਾ ਹੈ
ਪਾਣੀ ਉੱਪਰ ਤੇ ਪਾਈ ਜਾਂਦਾ।
ਪੂਰੀ। ਅਸੀਂ ਪਹਿਲਾਂ ਬੀਜੇ ਕਰਦੇ ਰਹੇ, ਸਾਡੇ ਵੀ ਕਰਦੇ ਰਹੇ, ਥੱਲੇ ਤੂੜੀ ਦੀ ਪੰਡ ਵਿਛਾ ਕੇ ਨਾ ਉੱਪਰ ਕੱਪੜਾ ਵਿਛਾ ਕੇ, ਫਿਰ ਫੋਲ ਕੇ ਉੱਪਰ ਕੱਪੜਾ ਪਾ ਕੇ ਫਿਰ ਉੱਕਣਾ ਜੰਮ ਜਾਂਦੀ ਐਤਕੀ।
ਅੱਛਾ।
ਹੁਣ ਡੰਗਰ ਨਹੀਂ ਹੈਗੇ, ਐਤਕੀ ਜੰਮੀ ਨਹੀਂ, ਪਤਾ ਨਹੀਂ ਕਿਆ ਗੱਲ ਆ।
ਹਾਂ, ਤੈਨੂੰ ਕਿਹਾ ਤਾਂ ਤੂੜੀ ਲਿਆਉਣੀ, ਚੱਲ ਪੰਡ ਚੱਕ ਲਿਆ।
ਪਤਾ ਨਹੀਂ ਬਾਈ ਬੀਜਾਂ 'ਚ ਚੱਕਰ ਆ ਤੂੜੀ ਨੂੰ ਪੂਰੀ।
ਬੀਜਾਂ ਬੂਜਾਂ ਦਾ ਨਹੀਂ। ਮੈਂ ਅੱਜ ਤੇ ਦੇਖ ਕਿੰਨੇ ਸਾਲ ਹੋ ਗਏ ਬੀਜਦੇ ਨੂੰ, ਐ ਕੰਧ 'ਚ ਰੜੀ ਰੜੀ ਕੰਧ ਹੋਣੀ ਆ, ਸਿੱਧਾ ਸੇਕ ਪੈਣਾ ਧੁੱਪਾਂ ਦਾ, ਉੱਥੇ ਵੀ ਸਿਰਫ ਬਾਲਟੀ ਢੇਰੀ ਕਰਨੀ, ਢੇਰੀ ਕਰਤੀ, ਬੋਰੀਆਂ ਗਿੱਲੀਆਂ ਕਰਨੀ, ਉਹਦੇ ਉੱਪਰ ਦੋ ਦੇ ਦੇਣੀਆਂ ਬਸ, ਪਾਣੀ ਪਾਈ ਜਾਣਾ।
ਹੂੰ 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 ਪਾਣੀ ਪਈ ਜਾਣਾ।
ਕਦੇ ਨਹੀਂ ਆ ਤੂਈਆਂ ਇੱਕ ਨੰਬਰ ਨਿਕਲਦੀ ਸੀ।
ਪਤਾ ਨਹੀਂ ਬਾਈ ਐਤਕੀ ਬੀਜਾਂ ਦਾ ਹੀ ਚੱਕਰ ਆ, ਪਤਾ ਨਹੀਂ ਗਰਮੀ ਦਾ ਫਾਇਦਾ ਨਹੀਂ ਹੈਗਾ ਵੀ ਗਰਮੀ ਲੋ ਵੀ ਆ।
ਗਰਮੀ ਵੀ ਲੋ ਵੀ ਜ਼ਿਆਦਾ ਪੈਂਦੀ ਹੈ, ਉਹ ਵੀ ਹੋ ਸਕਦਾ।
ਉਹੀ ਚੱਕਰ ਆ ਨਾ। ਚਲੋ ਚੱਲ ਪੂਰੀ ਨੇ ਬਾਈ ਹੁਣ ਇੰਨਾ ਕੰਮ ਕਰਾਤਾ। ਹਾਂ ਪੰਮੂ, ਬੀਜ ਹੋ ਗਈ ਇਹ ਕਦਾ ਕਹਿੰਦਾ ਜੀਰੀ ਜੀਰੀ।
ਇਹ ਤੈਨੂੰ ਕੋਕ ਨਹੀਂ ਬਣਾਉਂਦਾ ਹਨਾ? ਕੋਕ ਪਿਲਾ ਦੇ ਤੈਨੂੰ।
ਕੋਕ ਨਹੀਂ ਪੀਂਦਾ ਇਹ, ਕੋਕ ਖਰਾਬ ਕਰਦਾ ਸਾਡੇ ਮੁੰਡੇ ਨੂੰ।
ਖਰਾਬ ਕਰਦਾ।
ਐਂ ਦੱਸ ਵੀ ਮੋਟਰ ਬਣਾ ਰਿਹਾ, ਠੰਡਾ ਹੋ ਗਿਆ ਤਾਂ ਪੂਰੀ ਪੂਰੀ ਤੂੰ ਨਹੀਂ ਲੱਗੀ ਜਾਂਦਾ ਮੁੰਡੇ ਨੂੰ ਮੋਟਰ 'ਤੇ?
ਨਹੀਂ, ਉਹ ਹਿੱਲੇ ਤਾਂ ਬਹੁਤ ਕਰਦਾ।
ਇਹ ਕਰਦਾ ਨਹੀਂ ਕਿਤੇ।
ਇਹ ਨਹੀਂ ਹੈ, ਬੈਠਾ ਰਹਿੰਦਾ।
ਹਾਂ, ਫਰਕ ਹੈ।
ਇਹ ਫਰਕ ਹੈ।
ਕਹਿੰਦਾ ਭੇਤ ਪਾ ਕੇ ਬੰਦੇ ਗੱਲ।
ਇਹ ਭੇਦ ਪਾ ਗਿਆ, ਬੈਠਾ ਰਹਿੰਦਾ, ਉਹ ਬੋਲਦਾ ਬਹੁਤ ਆ।
ਹਾਂ, ਫਿਰ ਤਾਂ ਕਰਕੇ ਨਹੀਂ ਲੱਗੀ ਜਾਂਦਾ ਹੈ।
ਤਾਂ ਕਰਕੇ ਲੈ ਜਾਂਦਾ ਨਾ।
ਮੋਟਰ ਪਰ ਵੀ ਬਾਈ ਰੌਣਕ ਲੱਗੀ ਵੀ ਦੀ। ਦਰਖਤ ਤੁਹਾਨੂੰ ਪਤਾ ਹੁਣ ਕਿਸੇ ਕਿਸੇ ਮੋਟਰ ਪਰ ਰਹਿ ਗਏ ਬਾਈ, ਉੱਥੇ ਨੂੰ ਜ਼ਿਆਦਾ ਬੰਦੇ ਭੱਜ ਰਹੇ ਆ।
ਇੱਕ ਮੈਂ ਦੇਖਿਆ ਰੋਡਾਂ ਦੇ ਨਾਲ ਨਾਲ ਤਾਂ ਜਮਾਂ ਹੀ ਫੂਕ ਤੇ ਅੱਗ ਲੱਗ ਗਈ ਨਾ ਜਿੰਨਾਂ ਨੇ ਕਣਕ ਨੂੰ।
ਹਾਂ, ਉਹ ਗਲਤ ਹੈ ਯਾਰ। ਚਲੋ ਜੇ ਅੱਗ ਮਾੜੀ ਮੋਟੀ ਬਾਈ ਲਾਉਣੀ ਹੈ, ਲਾ ਕੇ ਹਟਾ ਲਓ। ਪਰ ਇਹ ਪੂਰੀ ਵੀ ਬੂਟਾ ਦਰਖਤ ਨਾ ਫੂਕ ਹੋਵੇ।
ਜਿਹੜੇ ਹਿਸਾਬ ਨਾਲ ਐਤਕੀ ਗਰਮੀ ਪੈ ਗਈ, ਉਸ ਹਿਸਾਬ ਨਾਲ ਜੇ ਦਰਖਤ ਫੂਕੇ ਫਿਰ ਤਾਂ ਰੋਡਾਂ ਦੇ ਨਾਲ ਹੈ ਤਾਂ ਔਖਾ।
ਐ ਤਾਂ ਔਖਾ ਏ ਪੂਰੀ। ਹੁਣ ਆਪਾਂ ਮੋਟਰ 'ਤੇ ਬੈਠੇ ਤੇ ਹਵਾ ਲੱਗਦੀ ਸੀ ਨਾ, ਕਿੰਨੇ ਜਾਣੇ ਬੈਠੇ ਤੇ ਉਰੇ ਆ ਘਰ ਆ ਕੇ ਗਰਮੀ ਚੋਣ ਲੱਗ ਗਈ ਬਾਈ।
ਹਾਂ, ਹਵਾ ਲੱਗਦੀ ਉਰੇ ਦੇ ਲੈ, ਗਰਮੀ ਚ ਹੋਣ ਲੱਗ ਗਈ।
ਮੋਟਰਾਂ ਵਾ ਹਲੇ ਵਧੀਆ ਪਿੰਡ ਗਿਲ ਤੇ
ਐਨੇ ਤਾਂ ਚੱਲ ਬਾਏ ਵੀ ਖੇਤਾਂ 'ਚ ਪਾਣੀ ਲੱਗ ਜਾਣਾ ਫਿਰ ਦੇਖੀ।
ਫੇਰ ਅੱਗ ਪੈਣੀ ਹੈ ਪੂਰੀ।
ਹਾਂ,
ਦਿੱਕਣਾ ਸ਼ਹਿਰ ਹੈ, ਸ਼ਹਿਰ ਮੈਂ ਤਾਂ ਅੱਗੇ ਪੈਂਦੀ ਹੋਣੀ ਹੈ।
ਸ਼ਹਿਰ ਮਾ ਤਾਂ ਬਈ ਅੰਦਰ ਤੇ ਨਿਕਲ ਕੇ ਦੇਖੋ, ਤਾਂ ਹੀ ਤੇ ਏਸੀ ਲੱਗੇ ਹੋਏ ਸ਼ਹਿਰ 'ਚ ਕੱਲੇ ਕੱਲੇ ਦੇ।
ਬਗੈਰ ਏਸੀ ਤਾਂ ਮੈਂ ਕਹਿੰਦਾ ਚੱਲਣਾ ਹੀ ਨਹੀਂ ਕੰਮ। ਚਲੋ ਪੂਰੀ ਦਾ ਬਾਈ ਬਹੁਤ ਧੰਨਵਾਦ ਹੈ, ਇਹਨੇ ਮੇਰੇ ਗਿਲ ਨਵੇਂ ਤਰੀਕੇ ਗੱਲ ਕਰੀ ਹੈ। ਹੁਣ ਜਿੱਦਣ ਪੱਟਣੀ ਇਹਨੂੰ ਉਦਣ ਹੀ ਬੁਲਾਉਣਾ ਵੀ ਇਹ ਜੇਸੀਬੀ ਮੰਗਣ ਆਪਣੇ ਉਹ ਲੈ ਕੇ ਆਇਆ ਤਿਆਰ, ਦੇਖ ਵੀ ਜੰਮੀ ਕਿ ਨਹੀਂ।
ਖੁਰਪੇ ਜੰਮ ਚਲੇ ਗਏ।
ਤੇ ਸ਼ਾਮ ਨੂੰ ਪਾਣੀ ਪਾ ਦੇਣਾ ਇੱਕ ਵਾਰ।
ਸ਼ਾਮ ਨੂੰ ਪਤਲਾ ਪਤਲਾ ਪਾ ਦੀ, ਜ਼ਿਆਦਾ ਨਾ ਪਾਈ, ਪਤਲਾ ਪਤਲਾ ਪਾਣੀ ਪਾ ਦੀ।
ਹਾਂ, ਜ਼ਿਆਦਾ ਪਾਣੀ ਖਰਾਬ ਕਰਦਾ ਕਾਹਤੇ।
ਹਾਂ, ਕਿਉਂਕਿ ਵਿੱਚੋਂ ਗਰਮੈਸ਼ ਨਹੀਂ ਬਣ ਦਿੰਦਾ।
ਚਲੋ ਉਹ ਰੱਖਦੀ ਜੀ ਭਾਈ, ਟੀਸੀ ਲਾਤੀ, ਦੇਖਦੇ ਬਾਕੀ ਹੁਣ ਕਿਆ ਬਣਦਾ ਇਹਦਾ। ਲੋ ਜੀ, ਪੰਮੂ ਸਾਡਾ ਡਰਾਈਵਰ ਬਣ ਗਿਆ, ਬਣ ਗਿਆ। ਪੈਸੇ ਚਲਾਉਣਾ ਮੂਹਰੋਂ ਦੇਖ ਕੇ ਚਲਾ, ਹੁਣ ਪਹੀ 'ਚ ਜਾਣਾ ਚਾਹੀਦਾ ਇਹ, ਆਸੇ ਪਾਸੇ ਨਹੀਂ ਭੱਜਣਾ ਚਾਹੀਦਾ, ਠੀਕ ਹੈ? ਜੇ ਸਾਈਡ 'ਤੇ ਉਤਰ ਗਿਆ ਫਿਰ ਕਟਾਈ। ਆ ਲੋ ਜੀ, ਪੰਮੂ ਬਣ ਗਿਆ ਡਰਾਈਵਰ, ਮੂਹਰੇ ਦੇਖ ਕੇ ਚਲਾ, ਠੀਕ ਹੈ? ਦੇਖਦੇ ਆ ਫਿਰ ਕਿੰਨੀ ਦੂਰ ਤੱਕ ਲੈ ਕੇ ਜਾਂਦਾ ਹੈ। ਦੇ ਜੂਗਾ ਬਸ, ਠੀਕ ਹੈ। ਹੌਲੀ ਹੌਲੀ ਬਾਈ, ਇੱਕੜੇ ਨਿਆਣਾ ਝੱਟ ਵੜ ਜਾਂਦਾ, ਇਹਨੂੰ ਸਿਖਾਤਾ ਵੀ ਪਹੀ ਦੇ ਵਿੱਚ ਵਿੱਚ ਜਾਣਾ ਚਾਹੀਦਾ, ਸਾਈਡ 'ਤੇ ਨਹੀਂ ਜਾਣਾ ਚਾਹੀਦਾ। ਬਣ ਗਿਆ ਡਰਾਈਵਰ। ਉਹ ਵਾਹ ਤੇਰੇ ਪੰਮੂ ਡਰਾਈਵਰ ਬਣ ਗਿਆ ਸਾਡਾ। ਚੱਲ ਚੱਲ, ਜਾਣ ਦੇ ਜਾਣ ਦੇ। ਪੰਮੂ ਰੋਜ਼ ਚਲਾਇਆ ਕਰਨਾ ਹੈ? ਹਾਂ, ਰੋਜ਼ ਚਲਾਇਆ ਕਰਨਾ ਬਾਈ। ਘਰ ਤੇ ਆਉਂਦੀ ਸਾਰੇ ਦੇਖ ਜਾਂਦਾ ਵੀ ਖੇਤਾਂ ਕੰਨੀ ਇਹਨਾਂ ਨੂੰ ਚੱਲਿਆ, ਮੋਟਰਸਾਈਕਲ ਦੇ ਪਿੱਛੇ ਚੜ ਜਾਂਦਾ ਏ। ਖੇਤਾਂ 'ਚ ਜਾਣਾ, ਖੇਤਾਂ 'ਚ ਰਹਿਣਾ, ਖੇਤਾਂ 'ਚ ਜੀ ਲੱਗਦਾ ਏ। ਬਸ ਠੀਕ ਹੈ। ਲਓ ਜੀ ਬਾਈ, ਪਹੁੰਚ ਗਏ ਮੱਕੀ ਵਾਲੇ ਖੇਤ ਵਿੱਚ। ਆ ਜਾ ਬਾਈ, ਟਰਾਲੀ ਪਾ ਦਿਓ। ਬੰਦੇ ਲੱਗੇ ਵੇ ਮੱਕੀ ਵੱਢਣ। ਦੁਪਹਿਰੇ ਮੈਂ ਟਰਾਲੀ ਖੋਲ ਗਿਆ ਤਾਂ ਬਾਈ ਉਰੇ ਇੰਨੇ ਕੁ ਲੱਦਤੀ ਤੀ ਇਹਨਾਂ ਨੇ, ਬਾਕੀ ਹੁਣ ਫੇਰ ਲੱਦਣੀ ਆ। ਦੂਆ ਬੰਦਾ ਸਾਡਾ ਗੇੜਾ ਲਾਉਣ ਗਿਆ ਵਾ ਸਰਬਜੀਤ mahal, ਤੇ ਆਪਾਂ ਨੇ ਟਰਾਲੀ ਹੁਣ ਨੇੜੇ ਕਰਨੀ, ਇਹਨਾਂ ਨੇ ਲੋਡਿੰਗ ਕਰਨੀ ਫਿਰ। ਘੁਮਾਇਨ ਚਲੋ ਓਏ। ਬਾਕੀ ਬਾਈ ਬੈੱਡਾਂ ਪਰ ਮੱਕੀ ਬੀਜੀ ਵੀ ਦੀ, ਹਲੌਲੇ ਲੱਗਦੇ ਆ।
ਪਾ ਦੇ ਉਹ ਬੈਕ ਗੇਅਰ ਛੋਟੂ। ਹਾਂ ਪੰਮੂ, ਲਾ ਤਾ ਟਰੈਕਟਰ ਟਿਕਾਣੇ। ਠੀਕ ਹੈ ਛੋਟੂ, ਵਿਹਲੇ ਹੁਣ ਅਸੀਂ ਜਾਈਏ।
ਹਾਂ।
ਉਰੇ ਖੜਾ ਦੀ ਇੱਕ ਜਗ੍ਹਾ।
ਹਾਂ, ਖੜਾ ਦੇ। ਤੇ ਜੇ ਲੋਡ ਪਊਗਾ ਫੇਰ?
ਫੇਰ ਚਾਚੇ ਤੇ ਕਰਾ ਦੀ।
ਹੈਂ?
ਚੱਲ ਠੀਕ ਆ।
ਹਾਂ, ਠੀਕ।
ਠੀਕ ਆ, ਚੱਲ ਪੰਮੂ ਆ ਜਾ ਓਏ। ਘਰ ਨੂੰ ਚੱਲੀਏ। ਚੱਲੀਏ। ਲਓ ਜੀ ਬਾਈ, ਟਰੈਕਟਰ ਖੜਾ ਕੇ ਆਈ ਤੇ ਕਿਆ ਆ ਗਿਆ ਪੰਮੂ? ਨੇਰੀ, ਨੇਰੀ ਆ ਗਈ। ਮਿੱਟੀ ਉਹ ਮਿੱਟੀ ਚੜ ਗਈ ਬਾਈ ਇੱਧਰ ਨੂੰ, ਪਹੀ ਚ ਤਾਂ ਬੁਰੇ ਹਾਲ ਹੈ, ਨਿਰੀ ਭੁੱਬਲ ਹੈ। ਉਹ ਦੇਖੋ ਸਾਹਮਣੇ ਉੱਪਰ ਨੂੰ ਮੱਕੀਆਂ ਦੇ, ਉਹ ਦੇਖੋ ਕਿਹੜੇ ਹਿਸਾਬ ਨਾਲ ਕਰਦਾ ਬਾਈ, ਕਿਆ ਕਰੂਗਾ ਬੰਦਾ। ਆਇਆ ਪੰਮੂ, ਉਹ ਭੈਣੀ ਪਿੰਡ ਦੇ ਵੀ ਬਾਈ, ਆਹ ਦੇਖੋ ਖੇਤ ਮਾ ਤੇ ਵੀ। ਕਹਿੰਦਾ ਕਿਆ ਹੋ ਗਿਆ, ਨੇਰੀ ਆ ਗਈ। ਮੀਂਹ ਨਹੀਂ ਪੈਂਦਾ, ਮੀਂਹ ਪੈਂਦਾ ਨਹੀਂ, ਕਹਿੰਦੇ ਨੇਰੀਆਂ ਚੱਲੀ ਜਾਂਦੀਆਂ। ਉਹ ਦੇਖੋ ਬਾਈ ਮੋਟਰ ਪਰ ਕਿਹੜੇ ਹਿਸਾਬ ਨਾਲ ਚੱਲਦਾ ਪ੍ਰੋਜੈਕਟ। ਰੜਕਾ ਵੱਜ ਗਿਆ, ਰੜਕਾ ਐਨ। ਬਾਕੀ ਪਨੀਰੀ ਮਾ ਨੂੰ ਕੁੱਤਾ ਲੰਘ ਗਿਆ ਬਾਈ। ਉਹ ਦੇਖੋ, ਉਦਾਂ ਹਰਿਆਲੀ ਸੋਹਣੀ ਵੱਜ ਗਈ ਬਾਈ, ਪਾਣੀ ਨੀ ਲਾਇਆ ਹੈਗਾ ਇਹਨੂੰ। ਹੈਗਾ ਤਾਂ ਲਾਈਟ ਭੱਜ ਗਈ। ਕਿਆ ਹੋ ਗਿਆ? ਇੱਥੇ ਤੇ ਉੱਠਦਾ ਬਾਈ ਮੁੰਡਾ ਆ ਸਵਾਦ। ਕਿੱਥੇ ਆਪਣਾ ਮੋਟਰਸਾਈਕਲ? ਹਾਂ, ਚੱਲੀਏ ਲੈ ਕੇ।